ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਫਰੂਟੀ ਕਾਨਾ ਜੀ, ਦੇਖ ਲਓ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੈਗੀ, ਕਿੰਨੀ ਭੀੜ ਆ। ਬੱਲੇ ਬੱਲੇ ਬੱਲੇ, ਇੰਨਾ ਭਰਿਆ ਕਦੀ ਨਹੀਂ ਦੇਖਿਆ। ਤੇ ਤੁਹਾਨੂੰ ਅੱਜ ਹੋਰ ਮਾਰਕੀਟਾਂ ਤੇ ਵੀ ਭੀੜ ਹੀ ਦਿਖਾਉਣੀ ਆ ਅੱਜ। ਆਹ ਦੇਖ ਲਓ ਕੀ ਬਣਿਆ ਪਿਆ, ਬੱਲੇ ਬੱਲੇ ਬੱਲੇ। ਨਿੱਕੀ ਜੀ ਜਗ੍ਹਾ, ਆਹ ਦੇਖ ਲਓ, ਸਾਰੀਆਂ ਲਾਈਨਾਂ ਫੁੱਲ ਨੇ। ਆਹ ਦੇਖ ਲਓ ਲੈ, ਅੱਜ ਤਾਂ ਕਿਤੇ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਹੈਗੀ। ਅੱਜ ਤਾਂ ਮੈਂ ਕਿਹਾ ਭੀੜ ਹੀ ਬਹੁਤ ਆ। ਹਾਂ, ਭਰਿਆ ਪਿਆ ਫਰੂਟੀ ਕਾਨਾ। ਆਟੇ ਦਾ ਕੀ ਰੇਟ ਆ? ਆਪਣੇ ਪੰਜਾਬੀ ਜਿਹੜਾ ਜ਼ਿਆਦਾ ਖਾਂਦੇ, ਉਹ ਖਾਂਦੇ ਦੇਸੀ ਸਟਾਈਲ ਆਟਾ। ਆਹ ਜਿਹੜਾ 15.99 ਦਾ, 16 ਡਾਲਰ ਦਾ। ਤੇ ਪਿਆਜ਼ ਹੈਗੇ ਆ ਰੈੱਡ ਓਨੀਅਨ 30 ਡਾਲਰ ਦੇ ਆਹਾ। ਤੇ ਆਹ ਜਿਹੜੇ ਯੈਲੋ ਵਾਲੇ ਆ, ਇਹ ਹੈਗੇ 17.99 ਦੇ, 18 ਡਾਲਰ ਦੇ। ਇੱਥੋਂ ਫਰੂਟੀ ਕਾਨਾ ਚੋਂ ਜ਼ਿਆਦੀਆਂ ਸਬਜ਼ੀਆਂ ਸੁਬਜ਼ੀਆਂ ਹੀ ਲਈਦੀਆਂ। ਹਾਂਜੀ।
ਆਪਾਂ ਨੂੰ ਉੱਥੇ ਜਾਣਾ, ਚਲੋ ਫਿਰ ਉੱਥੇ ਜਾਣਾ ਪੈਣਾ ਹੈ।
ਕਿਉਂ?
ਇੱਥੇ ਮਿਰਚਾਂ ਨਹੀਂ ਆਈਆਂ ਅੱਜ ਫਿਰ।
ਫੇਰ ਨਹੀਂ ਆਈਆਂ? ਚੱਲ ਉੱਥੋਂ ਲੈ ਆਉਣੇ, ਕੋਈ ਨਾ। ਆ ਜਾ, ਆ ਜਾਓ ਫਿਰ, ਲੱਗੋ ਲਾਈਨ 'ਚ ਇੱਥੇ, ਕਿਉਂਕਿ
ਮੈਂ ਉਹ ਲੈਣਾ ਗਰਮ ਮਸਾਲਾ।
ਆ ਜਾ, ਲੈ ਲੈ। ਗਰਮ ਮਸਾਲਾ ਪੈਕਟ 'ਚ ਹੁੰਦਾ। ਆਹ ਦੇਖ ਲਓ, ਮਸਾਲੇ ਵਗੈਰਾ ਕਿੰਨਾ ਕੁਛ ਪਿਆ। ਗਿਲੋ।
ਦੇਖੋ ਇੱਕ ਉਹ ਦੇਖੋ।
ਆਹ ਦੇਖ। ਨਹੀਂ, ਪੀਸੀਆਂ ਇਲਾਇਚੀਆਂ। ਕਾਲੀ ਮਿਰਚ ਵਾਲਾ ਪਾਊਡਰ ਦੇਖਣਾ।
ਹਾਂਜੀ, ਇੱਧਰ ਨੂੰ ਗਰਮ ਮਸਾਲਾ।
ਆਵੇ ਗਰਮ ਮਸਾਲਾ, ਆ ਲੈ। ਆ ਲਓ ਗਰਮ ਮਸਾਲਾ। ਹੁਣ ਕੀ ਦੇਖਣੀਆਂ? ਮਿਰਚਾਂ?
ਮਿਰਚਾਂ।
ਹੁਣ ਅਸੀਂ ਲੱਭਣੀਆਂ ਬਲੈਕ ਮਿਰਚਾਂ। ਇੱਥੇ ਕਿਤੇ ਹੀ ਹੋਣਾ ਛੋਟੀਆਂ ਕਾਲੀਆਂ ਮਿਰਚਾਂ ਫਿਰ। ਭੇਡਾ ਪਾਊਡਰ।
ਕੀ ਹੈ ਇਹ?
ਕਾਲੀ ਮਿਰਚ।
ਹਾਂ, ਕਾਲੀ ਮਿਰਚ ਸਹੀ ਆ। ਆ ਮਿਲ ਗਈ ਸਾਨੂੰ ਕਾਲੀ ਮਿਰਚ ਵੀ। ਆ ਜਾਓ, ਇੱਥੇ ਰੱਖ ਜਾ ਲਾਈਨ 'ਚ।
ਇਹ ਕਿੰਨੇ ਦੀ ਹੈ? 13 ਦੀ ਹਨਾ।
ਹੋਰ ਕੀ ਲੈਣਾ? ਲੈਣਾ ਬਹੁਤ ਲੰਮੀਆਂ ਅੱਜ। ਆਹ ਸਾਰੇ ਮਸਾਲਿਆਂ ਦੀ ਲੈਣੀ ਆ। ਆਹ ਦੇਖ ਲਓ। ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰੇ ਵੀਰ ਭੈਣ ਭਰਾ ਜੋ ਵੀ ਨੇ, ਤੇ ਸ਼ੇਅਰ ਵੀ ਕਰਿਆ ਕਰੋ ਅੱਗੇ। ਫਿਰ ਤੁਹਾਨੂੰ ਮੈਂ ਅੱਗੇ ਵੀਡੀਓ ਬਣਾ ਕੇ ਪਾਊਂ ਵੀ ਕੈਨੇਡਾ ਕਿਵੇਂ ਆ ਸਕਦੇ ਆ। ਫਿਰ ਤੁਹਾਨੂੰ ਕੈਨੇਡਾ ਆਉਣ ਦੇ ਤਰੀਕੇ ਵੀ ਦੱਸਦੇ ਆ। ਆਹ ਵੀ ਲੈ ਲੈ ਕੁਲਦੀਪ।
ਨਹੀਂ, ਚਿੱਲੀ ਫਲੇਕਸ ਨਹੀਂ ਲੈਣੇ।
ਕਿਉਂ?
ਅੱਗੇ ਤਾਂ ਪੂਰਾ ਮੈਂ ਅੱਡਾ ਡੱਬਾ ਭਰ ਕੇ ਰੱਖਿਆ ਸੀ ਖਿਲਾਰ।
ਇਹ ਤਾਂ ਵਧੀਆ ਹੁੰਦੇ, ਤਰੀ ਵਾਲੀ ਸਬਜ਼ੀ 'ਚ ਪਾ ਦਈਏ ਤਾਂ। ਤੇਜਾ ਬ੍ਰਾਂਡ ਹੀ ਆ ਜ਼ਿਆਦਾ, ਪਤਾ ਨਹੀਂ ਇੰਡੀਆ 'ਚ ਤਾਂ ਮੈਨੂੰ ਪਤਾ ਨਹੀਂ ਹੈਗਾ ਕਿ ਨਹੀਂ। ਇੱਥੇ ਤਾਂ ਬਹੁਤ ਆ ਪੀਸੀ ਸੁੰਡ ਪੀਸੇ ਮੇਥੇ। ਆਹ ਦੇਖ ਲਓ ਟੌਫੀਆਂ, ਟੌਫੀਆਂ ਦੇ ਵੀ ਪੈਕਟ ਹੀ ਭਰੇ ਪਏ, ਬਹੁਤ ਖਾਈ ਦੀਆਂ ਇੱਥੇ, ਕੰਮਾਂ ਤੇ ਮੂੰਹ 'ਚ ਪਾ ਕੇ ਚੂਸੀ ਜਾਈਦੀਆਂ। ਕੁਲਦੀਪ, ਕੈਚਅਪ ਇੱਥੋਂ ਲੈਣੀ ਕਿ ਕਿਤੇ ਹੋਰ?
ਹਾਂਜੀ, ਇੱਥੋਂ ਲੈ ਲਓ।
ਉੱਥੇ ਆਵੇ, ਇੱਧਰ ਪਈ ਫਿਰ। ਆਹਾਂ।
ਇੱਕ ਲੈ ਲਓ।
ਹੈਂ, ਉੱਥੋਂ ਸਸਤੀ ਨਹੀਂ ਹੁੰਦੀ?
ਲੈ ਲਓ। ਇਹ ਨਹੀਂ ਮੈਨੂੰ ਪਤਾ ਨਹੀਂ ਇੱਥੋਂ ਮਿਲੂਗੀ ਆਪਾਂ ਨੂੰ। ਹੋਰ
ਸੁਪਰ ਸਟੋਰ ਜਾਣਾ ਨਹੀਂ?
ਜਾਣਾ ਹੈ।
ਫਿਰ ਆ ਜਾ, ਉੱਥੋਂ ਦੇਖ ਲਾਂਗੇ।
ਬਿਸਕੁਟ ਵਗੈਰਾ ਦੇਖ ਲਓ ਹੁਣ।
ਚਲੋ ਫਿਰ ਇੱਧਰ
ਕਿਉਂ ਖਾਂਦੇ
ਚਲੋ।
ਕਿੰਨੇ ਸਾਰੀ ਕੁਆਲਿਟੀ
ਆਹ ਲਾਈਟਾਂ 138 40 ਦੇ ਵਿਚਕਾਰ ਆ ਜਾਂਦੇ ਅਪਾਰਟਮੈਂਟ ਆਪਾਂ ਨੂੰ।
ਓਕੇ ਓਕੇ।
ਹਾਂ।
Biscuit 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 biscuit. ਚਲੋ
ਆ ਨਹੀਂ ਉਹ
ਲੈ ਲਓ।
ਹੈਗੇ ਤਾਂ ਹੋਰ ਆ, ਇਹ ਤਾਂ ਜੀਰਾ।
ਅੰਬਾਂ ਦੀਆਂ ਵੀ ਐਂ ਪੇਟੀਆਂ ਮਿਲਦੀਆਂ। ਰਾਜਨ ਮੈਂਗੋਸ 17.99 ਦੇ, $18 ਦੇ ਜਾਣੀ। ਆਹ ਮੂੰਗਫਲੀ ਪਈ ਆ, ਆਹ ਦੇਖ ਲਓ ਮੂੰਗਫਲੀ।
ਆਹ ਗੁੜ ਪਏ, ਗੁੜ ਵਾਲੇ ਡੱਬੇ। ਕੁਲਦੀਪ, ਆਪ ਲਿਆ, ਮੈਨੂੰ ਤਾਂ ਲੱਭਾ ਨਹੀਂ।
ਉਹ ਨਹੀਂ ਮਿਲਿਆ ਤੁਹਾਨੂੰ?
ਨਾ।
ਫਿਰ ਆਹ ਦੇਖੋ ਕਿੰਨਾ ਤੇ ਫਿਰ ਦੱਸ, ਉਹ ਤੇ ਸਿੱਖੇ ਤੇ ਹੁੰਦੀ ਹੈ ਨਾ ਚੀਜ਼।
ਲੈ ਹੁਣ ਤੁਸੀਂ ਜਾਓ ਜੀ, ਡਾਲਰਾਮਾ ਲਿਆਓ ਜੋ ਲਿਆਉਣਾ ਹੈ, ਤੇ ਮੈਂ ਗੱਡੀ ਲਾਉਣਾ ਤੇ ਨਾਲੇ ਮੈਂ ਪਾ ਦਾਂ ਟਿਕਟੌਕ ਤੇ ਵੀਡੀਓ।
Okay, okay, bye.
Bye, ਛੇਤੀ ਆ ਜਿਓ। ਫਰੂਟੀਕਾਨਾ ਤੋਂ ਹੋ ਕੇ ਡਾਲਰਾਮਾ ਆ ਗਏ। ਅਜੇ ਸੁਪਰ ਸਟੋਰ ਜਾਣਾ ਤੇ ਫੇਰ ਲਾਂਡਰੀ ਜਾਣਾ, ਕੱਪੜੇ ਧੋਣੇ ਪਾ ਕੇ ਆਏ ਆ, ਉਹ ਕਢਵਾ ਕੇ ਲਿਆਉਣੇ ਆ। ਯਾਨੀ ਕਿ 2-3 ਘੰਟੇ ਲੱਗ ਜਾਂਦੇ ਆ ਕੰਮ ਤੋਂ ਬਾਅਦ ਚ ਆਹ ਕੰਮਾਂ ਤੇ। ਹਾਂਜੀ, ਹੁਣ ਲਾਂਡਰੀ 'ਚ ਕੱਪੜੇ ਪਾਏ ਹੋਏ ਸੀ ਧੋਣੇ, ਦੇਖਦਾ ਸੁੱਕ ਗਏ ਹੋਣੇ ਆ। ਲਾਂਡਰੀ 'ਚੋਂ ਕੱਪੜੇ ਕਢਾ ਲਈਏ, 8 ਵਜੇ ਬੰਦ ਕਰ ਦਿੰਦੇ ਲਾਂਡਰੀ। ਤੇ ਹੁਣ ਤਾਂ 8 ਤੋਂ ਉੱਤੇ ਹੀ ਟਾਈਮ ਹੋ ਗਿਆ, 2-4 ਮਿੰਟ ਮੈਂ ਹੀ ਆ ਤੇ ਇੱਕ ਦੋ ਕੁ ਜਣੇ ਹੋਰ ਆ। ਸਾਰੀਆਂ ਮਸ਼ੀਨਾਂ ਬੰਦ ਆ, ਸਫਾਈ ਕਰਕੇ ਭਾਈ 8 ਵਜੇ ਫਿਰ ਇਹਨਾਂ ਬੰਦ ਕਰ ਦੇਣੀ ਹੁੰਦੀ ਹੈ। ਹੁਣ ਸਾਰੀਆਂ ਮਸ਼ੀਨਾਂ ਤਾਂ ਬੰਦ ਨੇ। ਆ ਬਾਈ ਨੇ ਪੋਚਾ ਪਾਚਾ ਜਿਹਾ ਲਾ ਤਾ ਸਾਰੀਆਂ। ਤੁਹਾਨੂੰ ਲਾਂਡਰੀ ਦਿਖਾਉਣੇ ਆ, ਮਸ਼ੀਨਾਂ ਦੇਖ ਲਓ ਕਿੰਨੀਆਂ ਇੱਧਰ। ਇੱਧਰ ਸਾਰੇ ਪੋਚਾ ਪਾਚਾ ਲੱਗਾ ਹੋਇਆ, ਇੱਧਰ ਵੀ ਮਸ਼ੀਨਾਂ ਸਾਰੀਆਂ ਖੋਲ੍ਹੀਆਂ। ਐਂਡ ਤੇ ਮੈਂ ਹੀ ਆ ਕੱਪੜੇ ਕੱਢਣ ਵਾਲਾ। ਦੇਖਾਂ ਕਿੰਨੇ ਮਿੰਟ ਰਹਿ ਗਏ ਆ। ਆ ਚੱਲੀ ਜਾਂਦੇ ਆ ਕੱਪੜੇ ਤੇ 9 ਮਿੰਟ ਰਹਿ ਗਏ। ਹੁਣ ਲੈ ਕੇ ਜਾਵਾਂਗੇ। ਸਿੰਘਣੀ ਨੂੰ ਮੈਂ ਛੱਡਿਆ ਹੈ ਸੁਪਰ ਸਟੋਰ, ਉਹਨੂੰ ਮੈਂ ਕਿਹਾ ਵੀ ਤੂੰ ਸ਼ਾਪਿੰਗ ਕਰ, ਮੈਂ ਲਿਆਉਣਾ ਕੱਪੜੇ ਕੱਢ ਕੇ। ਉੱਥੋਂ ਥੋੜ੍ਹਾ ਜਿਹਾ ਸਮਾਨ ਲੈ ਲਓ। 8 ਤੋਂ ਉੱਤੇ ਟਾਈਮ ਹੋ ਗਿਆ ਤੇ 9 ਵੱਜ ਜਾਣੇ ਘਰੇ ਜਾਂਦਿਆਂ ਨੂੰ। ਤੇ 6 ਵਜੇ ਮੈਂ ਕੰਮ ਤੋਂ ਆਇਆ ਸੀ, 6 ਵੱਜ ਕੇ 10 ਮਿੰਟ 'ਤੇ, ਲਾ ਲਓ ਹਿਸਾਬ, 3 ਘੰਟੇ ਹੋ ਗਏ। ਸ਼ਨੀਵਾਰ ਗਿਆ, ਜਾ ਕੇ ਰੋਟੀ ਖਾ ਕੇ ਤੇ ਚਲੋ ਸੌਂ ਜਾਓ। ਸਵੇਰੇ ਐਤਵਾਰ ਉੱਠਣਾ ਤੇ ਉੱਠਦਿਆਂ ਹੀ ਮਾੜਾ ਮੋਟਾ ਜਿਹਾ ਹੋਰ ਕਿਤੇ ਕੰਮ ਚਲੇ ਜਾਣਾ। ਚਲੋ ਜੀ, ਐਤਵਾਰ ਵੀ ਲੰਘ ਗਿਆ ਤੇ ਸਾਰਾ ਵੀਕ ਫੇਰ ਕੰਮ ਤੇ ਚੱਲ ਸੋ ਚੱਲ। ਇੱਦਾਂ ਹੀ ਬਸ ਚੱਲੀ ਜਾਣਾ ਕੰਮ।
ਸਭ ਖਾਲੀ ਹੋ ਗਈਆਂ ਮਸ਼ੀਨਾਂ, ਮੇਰੇ ਹੀ ਇਕੱਲੇ ਰਹਿ ਗਏ ਕੱਪੜੇ। ਆਹ ਮੁੰਡਾ ਇੱਥੇ ਕੰਮ ਕਰਦਾ, ਸਟੂਡੈਂਟ ਹੀ ਆ ਵਿਚਾਰਾ, ਮੇਰੇ ਕਰਕੇ ਖੜ੍ਹਾ, ਨਹੀਂ ਤਾਂ ਉਹਨੇ ਚਲੇ ਜਾਣਾ ਸੀ। ਮੇਰੇ 5-4 ਮਿੰਟ ਰਹਿ ਗਏ, ਚੰਗੀ ਤਰ੍ਹਾਂ ਸੁੱਕ ਜਾਂਦੇ ਵਿੱਚ, ਕਿਉਂਕਿ ਇੱਕ ਦੋ ਕੁ ਜੈਕਟਾਂ ਜਿਹੀਆਂ ਨੇ, ਫਿਰ ਉਹ ਚੰਗੀ ਤਰ੍ਹਾਂ ਸੁੱਕ ਜਾਣਗੀਆਂ। ਹੋਰ ਫਿਰ ਮੁੰਡਿਆ, ਕਿਵੇਂ, ਠੀਕ ਆ? ਪਹਿਲਾਂ ਤੇਰੇ ਵਾਲ ਰੱਖੇ ਹੋਏ ਸੀ, ਹੈਂ?
ਨਹੀਂ ਨਹੀਂ, 5-6 ਮਹੀਨੇ ਹੋਏ ਵਾਲ ਤਾਂ ਕੱਟਿਆ।
ਅੱਛਾ। ਹਾਂਜੀ, ਆਪਾਂ ਕੱਪੜੇ ਲੈ ਆਏ ਲਾਂਡਰੀ ਤੋਂ, ਹੁਣ ਚੱਲੇ ਆ ਸੁਪਰ ਸਟੋਰ, ਉੱਥੋਂ ਗਰੋਸਰੀ ਕਰ ਰਹੇ ਹੋਣੇ ਆ, ਉਹ ਲੈ ਕੇ ਤੇ ਫਿਰ ਚੱਲਦੇ ਆ ਘਰ ਨੂੰ। ਆ ਗਿਆ ਜੀ ਸੁਪਰ ਸਟੋਰ। ਟਾਈਮ ਕਾਫੀ ਹੋ ਗਿਆ, 8:30 ਦੇ ਵਾਂਗੂ ਟਾਈਮ ਹੋ ਗਿਆ ਤੇ ਅਜੇ ਵੀ ਦੇਖ ਲਓ ਐ ਚਿੱਟਾ ਦਿਨ ਹੈ। 9, 9:30 ਵਜੇ ਜਾ ਕੇ ਅੱਗੇ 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 ਜਾ ਕੇ 10:30 ਵਜੇ ਵਾਂਗੂ ਦਿਨ ਛਿਪਿਆ ਕਰਨਾ। ਆਹ ਦੇਖ ਲਓ ਫੁੱਲ ਕਿੱਡੇ ਕਿੱਡੇ ਸੋਹਣੇ ਪਏ ਆ, ਇਹ ਘਰਾਂ ਦੇ ਮੂਹਰੇ ਲਾਈਦੇ ਆ ਫਿਰ। ਅੱਜ ਸਾਰੇ ਕਿਤੇ ਬੜੀਆਂ ਲਾਈਨਾਂ, ਇੱਥੇ ਵੀ ਦੇਖ ਲਓ ਕਿੱਥੋਂ ਤਾਈਂ ਲਾਈਨ ਲੱਗੀ ਆ ਸੈਲਫ ਸਰਵਿਸ ਵਾਲਿਆਂ ਦੇ। ਆਹ ਫੁੱਲ ਕਿੱਡੇ ਕਿੱਡੇ ਸੋਹਣੇ ਲੱਗੇ ਹੋਏ ਆ। ਆਹ ਦੇਖ ਲਓ ਕਿੱਥੋਂ ਤਾਈਂ ਲਾਈਨ ਲੱਗੀ ਆ ਸੈਲਫ ਸਰਵਿਸ ਵਾਲਿਆਂ ਦੀ। ਕੈਨੇਡਾ 'ਚ ਭੀੜ ਬਹੁਤ ਹੋ ਗਈ, ਬੱਲੇ ਬੱਲੇ। ਸਰੀ ਦੇ ਵਿੱਚ ਤਾਂ ਖਾਸ ਕਰਕੇ ਪੰਜਾਬ ਹੀ ਪੰਜਾਬ ਹੋਇਆ ਪਿਆ ਸਾਰਾ, ਇੱਥੇ ਪੰਜਾਬੀ ਪੰਜਾਬੀ। Hey Siri, ਵੀਡੀਓ 'ਚ ਨਹੀਂ ਸਿਰੀ ਬੋਲਦੀ, ਊਂ ਤਾਂ ਬੋਲ ਪੈਂਦੀ ਹੁੰਦੀ ਆ। ਵੀਡੀਓ ਔਨ ਕੀਤੀ ਤਾਂ ਨਹੀਂ ਆਈ। ਹੇ ਸਿਰੀ, ਵੀਡੀਓ 'ਚ ਨਹੀਂ ਆਉਂਦੀ। ਮੈਂ ਸਿਰੀ ਨੂੰ ਤਾਂ ਬੁਲਾਉਂਦਾ ਸੀ ਕਿ ਕਾਲ ਲਾਉਣੀ ਸੀ ਤੇ ਉਹ ਆਈ ਨਹੀਂ ਸਿਰੀ। ਹੁਣ ਲਾ ਕੇ ਹਟੇ, ਉਹ ਕਹਿੰਦੇ ਵੀ ਉਹ ਬ੍ਰੈਡਾਂ ਵਾਲੀ ਸਾਈਡ 'ਤੇ ਖੜ੍ਹਨਾ ਤੇ ਉੱਧਰ ਚੱਲਦੇ ਹਾਂ। ਮੈਂ ਕਾਫੀ ਟਾਈਮ ਹੋ ਗਿਆ ਕੋਈ ਵਲੋਗ ਨਹੀਂ ਬਣਾਇਆ। ਇੱਕ ਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ, ਹੈਗੀ ਤਾਂ ਬਹੁਤ ਕੁਛ ਦਿਖਾਉਣ ਨੂੰ ਕੈਨੇਡਾ 'ਚ, ਟਾਈਮ ਹੀ ਨਹੀਂ ਹੁੰਦਾ। ਟਾਈਮ ਹੋਵੇ ਤਾਂ ਜਾਵੇ। ਐਤਵਾਰ ਆ, ਮੈਂ ਕਿਹਾ ਚੱਲ ਅੱਜ ਆਹੀ ਬਣਾ ਕੇ ਪਾ ਦਿੰਦੇ ਹਾਂ। ਤੇ ਪਲੀਜ਼ ਤੁਸੀਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਤੇ ਅੱਗੇ ਮੈਂ ਬਣਾਉਂਗਾ ਕੱਲ੍ਹ ਨੂੰ ਕੋਈ ਨਾ ਕੋਈ ਸੰਡੇ ਨਾ, ਕੱਲ੍ਹ ਨੂੰ ਕੋਈ ਵਲੋਗ ਬਣਾ ਕੇ ਪਾਉਂਗਾ ਵਧੀਆ ਜਿਹਾ। ਤੇ ਆਹ ਵੀ ਦੇਖੋ, ਫਿਰ ਅਗਲਾ ਵੀ ਪਾਉਂਗਾ। ਆ ਤੁਸੀਂ ਐਂ ਦੇਖੋ, ਆਹ ਵਲੋਗ ਮੈਂ ਤਾਂ ਬਣਾਇਆ ਵੀ ਭੀੜ ਬਹੁਤ ਸੀਗੀ ਫਰੂਟੀ ਗਾਣਾ 'ਚ, ਤੇ ਉਹੀ ਹਾਲ ਇੱਥੇ ਆ, ਯਾਨੀ ਕਿ ਭਰਿਆ ਪਿਆ ਸੀ ਫਰੂਟੀ ਗਾਣਾ। ਤੇ ਆਹ ਸੁਪਰ ਸਟੋਰ ਵੀ ਉਹੀ ਹਾਲ ਆ। ਬੇਕਰੀ ਦਾ ਸੈਕਸ਼ਨ। ਹਾਂਜੀ, ਖਾਣਾ ਵੀ ਲਿਆ ਕੇ ਉਹ ਉੱਥੋਂ ਲਿਆਉਣੀਆਂ, ਇੱਥੇ ਜ਼ਿਆਦੀਆਂ ਆਉਣਗੀਆਂ, ਨਾਲੇ ਇੱਥੇ ਮਹਿੰਗੀਆਂ ਥੋੜ੍ਹੀਆਂ ਜਿਹੀਆਂ।
ਫਿਰ ਉੱਥੇ ਕੱਲ ਨੂੰ ਜੇ ਜਾਓਗੇ ਫਿਰ ਲੈ ਆਇਓ।
ਲੈ ਆਉਂਗਾ ਕੱਲ੍ਹ ਨੂੰ ਜਾ ਕੇ। ਉਹ ਮੈਂ ਆਹ ਨਾ ਲਈਆਂ ਸੀ ਬਰਾਊਨੀਆਂ, ਉੱਥੋਂ ਜ਼ਿਆਦੀਆਂ ਆਉਂਦੀਆਂ ਤੇ ਉਹਦੇ 'ਚੋਂ ਲਿਆਂਦੀਆਂ, ਸਵਾਦ ਬਹੁਤ ਹੁੰਦੀਆਂ ਇਹ। ਉਹਦੇ ਵਿੱਚੋਂ ਕੋਸਕੋ ਦੇ, ਮੈਂ ਕਿਹਾ ਕੱਲ੍ਹ ਨੂੰ ਉੱਥੋਂ ਲਿਆਵਾਂਗੇ, ਇਹ ਰਹਿਣ ਦਿਓ। ਅੱਜ ਆਹ ਖਾ ਕੇ ਦੇਖਦੇ ਹਾਂ, ਆਹ ਕੀ ਚੀਜ਼ ਆ। ਇੱਕ ਇਹ ਖਾਂਦੇ ਹਾਂ, ਇੱਕ ਅੱਧਾ ਕੁਛ ਹੋਰ ਲੈਂਦੇ ਹਾਂ ਅੱਜ। ਮੈਨੂੰ ਲੱਗਦਾ ਬਿਸਕੁਟ ਜਿਹੇ ਸਵਾਦ ਹੋਣੇ। ਹਾਂ, ਆਹ ਇੱਕ ਇਹ ਲੈਂਦੇ ਹਾਂ ਤੇ ਪੀਨਟ ਬਟਰ। ਨਹੀਂ, ਪੀਨਟ ਬਟਰ ਨਹੀਂ ਆ, ਚਾਕਲੇਟ ਵਾਲੇ ਲੈਂਦੇ ਹਾਂ, ਜਵਾਕ ਵੀ ਖਾ ਲੈਣਗੇ। ਪੀਨਟ ਬਟਰ ਤੋਂ ਉਹਨਾਂ ਨੂੰ ਅਲਰਜੀ ਜਿਹੀ ਹੋ ਜਾਣੀ ਆ। ਆਹ ਦੋ ਚੀਜ਼ਾਂ ਲੈਂਦੇ ਹਾਂ। ਅੱਜ ਲਾਈਨ ਇੱਥੇ ਵੀ ਲੰਮੀਆਂ ਹੋਈਆਂ।
ਕੁਲਦੀਪ, ਸੱਚ ਯਾਦ ਆ ਗਿਆ, ਮੈਂ ਬਰੱਸ਼ ਲੈਣਾ, ਆ ਲੈ।
ਬਰੱਸ਼ ਫਿਰ ਹੈ ਨਹੀਂਗਾ, ਇੱਕ ਇੱਧਰ ਪਿਆ ਆ।
ਨਾ। ਨਵਾਂ?
ਹਾਂਜੀ।
ਅਲੱਗ?
ਹਾਂ।
ਫਿਰ ਮੈਨੂੰ ਦੇ ਦਿਓ।
ਹਾਂ।
ਠੀਕ ਹੈ।
ਤੇ ਉਹ ਮੈਂ ਉਥੋਂ ਲਿਆਉਣਾ ਬ੍ਰੈਡ ਤੇ ਲਾਉਣ ਵਾਲਾ ਬਟਰ।
ਲੈ ਆ ਫਿਰ ਜਾ।
ਉਹ ਲਿਆਉਣਾ ਤੇ ਤੁਸੀਂ ਉਥੋਂ ਕੱਲ ਘਿਓ ਤੇ ਉਹ ਲੈ ਆਈ ਸੀ ਦੂਜੀ।
ਓਕੇ।
ਹੁਣ ਸਾਈਡ ਤੇ ਨੂੰ ਸਵੇਰੇ।
ਭਾਈ, ਦੇਖਿਓ ਮਾੜਾ ਜਿਹਾ, ਲੰਘ ਲੈਣ ਦਿਓ। ਮੈਂ ਲਾਈਨ 'ਚ ਲੱਗਦਾ, ਤੂੰ ਲੈ ਆ।
ਆ ਲੈ ਜਾਓ ਫਿਰ।
ਹਾਂ, ਉਧਰ ਅੱਗੇ ਜਾ ਕੇ ਲੱਗਦਾ।
ਲੱਗ ਜਾਓ, ਮੈਂ ਫੋਨ ਕਰ
ਲਾਈਨ ਜਿੱਥੇ ਕਿਤੇ ਘੱਟ ਮਿਲੂ, ਉੱਥੇ ਲੱਗ ਜੂ। ਦੇਖਿਓ। ਵੇਖ ਲਓ ਕਿੱਥੋਂ ਕਿੱਥੋਂ ਤਾਈਂ ਲਾਈਨਾਂ ਲੱਗੀਆਂ ਸਾਰੇ ਹੀ। ਅੱਜ ਤਾਂ ਫੁੱਲ ਭੀੜ ਆ, ਅੱਜ ਕੋਈ ਲਾਈਨ ਖਾਲੀ ਨਹੀਂ। ਬੱਲੇ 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 ਬੱਲੇ! ਕੈਨੇਡਾ 'ਚ ਕੰਮ ਘਟੀ ਜਾਂਦਾ, ਭੀੜ ਵਧੀ ਜਾਂਦੀ। ਚਲੋ, ਮੈਨੂੰ ਤਾਂ ਐਂ ਕੋਈ ਘੱਟ ਲਾਈਨ ਵਾਲਾ ਮਿਲ ਜੂ, ਪਰ ਨਹੀਂ। ਚੱਲ ਫੇਰ ਪਿੱਛੇ ਨੂੰ, ਸੌਰੀ, ਪਿੱਛੇ ਜਾਣਾ ਪੈਣਾ, ਉੱਥੇ ਜਾ ਕੇ ਖੜਦਾ। ਇੱਥੇ ਇੱਕ ਥੋੜ੍ਹੀ ਜਿਹੀ ਘੱਟ ਲੱਗੀ ਤਾਂ ਸੀ। ਸਾਰੇ ਕਿਤੇ ਲਾਈਨਾਂ ਬਹੁਤ ਲੱਗੀਆਂ, ਕਰਨਾ ਕੀ, ਔਖਾ ਹੀ ਆ। ਬਾਏ ਬਾਏ। ਦੇਖਿਓ ਵੀਰੇ, ਮਾੜਾ ਜਿਹਾ ਦੇਖਿਓ।
ਇਹ ਬੇਟਾ ਵਾਟਰਮੈਲਨ।
ਇੱਥੇ ਕੁ ਜੇ ਲੱਗ ਜਾਂਦੇ ਆ, ਇੱਥੇ ਸਹੀ ਆ ਥੋੜ੍ਹਾ ਜਿਹਾ। ਇੱਥੇ ਕੁ ਘੁਮਾਤੀ ਆਪਾਂ ਆਪਣੀ ਗੱਡੀ, ਕਰਾ ਤੀਆਂ ਚੀਕਾਂ ਪਵਾ ਤੀਆਂ ਲੱਦੀ ਟਰਾਲੀ ਦੀਆਂ, ਚਰ ਚਰ ਚਰ। ਆ ਲਓ ਜੀ, ਇੱਥੇ ਹੁਣ ਦਿੱਤੀ ਲਾ ਆਪਾਂ ਗੱਡੀ।
في 12 حبة، 12 pieces.
ਭੀੜ ਹੀ ਬਹੁਤ ਆ ਤੇ ਕਰਨਾ ਕੀ ਹੈ।
ما أجيب أكبر واحد.
ਹੁਣ ਮਾੜਾ ਜਿਹਾ ਕੰਮ ਸੀ, ਕਿਤੇ ਗਏ ਸੀ ਤੇ ਪਤਾ ਕੀ ਕਰਦਾ ਕੌਫੀ ਪੀਏ। ਵੈਟ ਸਨੋ ਪੈਣ ਲੱਗ ਗਈ ਸੀ, ਨਿੱਕੇ ਨਿੱਕੇ ਜਿਹੇ ਗੜੇ ਡਿੱਗਣ ਲੱਗ ਪਏ, ਉਹਨੂੰ ਵੈਟ ਸਨੋ ਕਹਿੰਦੇ ਆ। ਤੇ ਹੁਣ ਥੋੜਾ ਠੀਕ ਆ, ਮਾੜੀ ਮਾੜੀ ਜਿਹੀ ਕਿਣਮਿਣ ਹੁੰਦੀ ਆ।
Hi, sorry about that. What can I get for you?
Can I get one medium double double?
Yep.
Okay.
That's everything?
Yes.
Drive up, please.
Thank you.